ਅੱਜ ਥਾਪਰ ਸਾਹਿਬ ਦਾ ਹਾਲ ਚਾਲ ਜਾਣਨ ਲਈ ਆਏ ਸੀਗੇ। ਜੋ ਉਹਨਾਂ ਨੇ ਵ੍ਰਿਤਾਂਤ ਸੁਣਾਇਆ, ਉਹ ਬੜਾ ਦਿਲ ਨੂੰ ਦਹਿਲਾ ਦੇਣ ਵਾਲਾ ਹੈ। ਇਸ ਪ੍ਰਕਾਰ ਨਾਲ ਦਿਨ ਦਿਹਾੜੇ ਜਿਹੜੇ ਕਾਤਲਾਨਾ ਹਮਲਾ ਹੋਇਆ, ਉਹ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ ਉਹ 'ਤੇ ਸਵਾਲ ਖੜ੍ਹੇ ਕਰਦਾ ਹੈ। ਔਰ ਇਹ ਘਟਨਾ ਕੋਈ ਪਹਿਲੀ ਘਟਨਾ ਨਹੀਂ ਹੈ, ਲਗਾਤਾਰ ਰੋਜ਼ ਪੰਜਾਬ 'ਚ ਇਸ ਪ੍ਰਕਾਰ ਦੀਆਂ ਘਟਨਾਵਾਂ ਹੋ ਰਹੀਆਂ। ਸੋ ਹਰ ਦੂਸਰੇ ਤੀਸਰੇ ਦਿਨ ਪੰਜਾਬ 'ਚ ਗੋਲੀ ਚੱਲ ਰਹੀ ਹੈ, ਪੰਜਾਬ 'ਚ ਹੱਤਿਆਵਾਂ ਹੋ ਰਹੀਆਂ, ਲੁੱਟਪਾਟ ਹੋ ਰਹੀ ਹੈ, ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲਿਆ ਹੋਇਆ ਹੈ। ਪਰ ਬਦਕਿਸਮਤੀ ਦੀ ਗੱਲ ਇਹ ਹੈ ਕਿ ਜਿਹੜੇ ਲੋਕਾਂ ਨੂੰ ਸੱਚਮੁੱਚ ਖਤਰਾ ਹੈ, ਉਹਨਾਂ ਦੀ ਸੁਰੱਖਿਆ ਵਾਪਸ ਲੈ ਲੈਂਦੇ ਆ, ਔਰ ਸੁਰੱਖਿਆ ਵਾਪਸ ਲੈ ਕੇ ਅਖਬਾਰ 'ਚ ਇਸ਼ਤਿਹਾਰ ਦੇ ਦਿੰਦੇ ਆ ਕਿ ਭਾਈ ਵਾਪਸ ਲੈ ਲਈਏ, ਇਹਨਾਂ 'ਤੇ ਹਮਲਾ ਕਰ ਲਓ। ਪਰ ਪੰਜਾਬ 'ਚ ਰੋਜ਼ ਇਸ ਪ੍ਰਕਾਰ ਦੀਆਂ ਘਟਨਾਵਾਂ ਹੋ ਰਹੀਆਂ। ਸੋ ਸਰਕਾਰ ਨੂੰ ਮੇਰੀ ਚੇਤਾਵਨੀ ਵੀ ਹੈ ਕਿ ਉਹ ਕੁੰਭਕਰਨੀ ਨੀਂਦ ਤੋਂ ਜਾਗੇ, ਲੋਕਾਂ ਦੀ ਸਬਰ ਦੀ ਵੀ ਇੱਕ ਸੀਮਾ ਹੈ। ਬਦਕਿਸਮਤੀ ਦੀ ਗੱਲ ਹੈ, ਕਹਿੰਦੇ ਨਾ ਰੋਮ ਜਲ ਰਿਹਾ ਸੀ, ਨੀਰੋ ਬੰਸਰੀ ਵਜਾ ਰਿਹਾ ਸੀ। ਪੰਜਾਬ ਦਾ ਵੀ ਇਹੀ ਹਾਲ ਹੈ, ਲੋਕ ਮਰ ਰਹੇ ਨੇ, ਲੋਕਾਂ 'ਤੇ ਹਮਲੇ ਹੋ ਰਹੇ ਨੇ ਔਰ ਸਰਕਾਰ ਜਿਹੜੀ ਆ ਉਹ ਬਾਂਸਰੀ ਵਜਾ ਰਹੀ ਹੈ, ਉਹ ਮਸਤ ਹੈ, ਪਰ ਲੋਕ ਜਵਾਬ ਦੇਣਗੇ।
BJP Punjab ਦੇ ਉਪ ਪ੍ਰਧਾਨ ਸੁਭਾਸ਼ ਸ਼ਰਮਾ ਅੱਜ ਲੁਧਿਆਣਾ ਡੀਐਮਸੀ ਹਸਪਤਾਲ ਪਹੁੰਚੇ, ਜਿੱਥੇ ਉਹਨਾਂ ਨੇ ਜ਼ਖਮੀ Shivsena ਆਗੂ ਦਾ ਹਾਲ-ਚਾਲ ਜਾਣਿਆ। ਇਸ ਦੌਰਾਨ ਉਹਨਾਂ ਨੇ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਜਿੱਥੇ ਨਿੰਦਾ ਕੀਤੀ, ਉੱਥੇ ਹੀ ਉਹਨਾਂ ਨੇ ਪੰਜਾਬ ਸਰਕਾਰ ਉੱਤੇ ਜੰਮ ਕੇ ਨਿਸ਼ਾਨੇ ਸਾਧੇ। ਇਸ ਦੌਰਾਨ ਉਹਨਾਂ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਵੀ ਸਵਾਲ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਦਾ ਬਹੁਤ ਬੁਰਾ ਹਾਲ ਹੈ, ਮਗਰ ਮੁੱਖ ਮੰਤਰੀ ਜਿਨ੍ਹਾਂ ਦੇ ਕੋਲ ਖੁਦ ਗ੍ਰਹਿ ਵਿਭਾਗ ਅਤੇ ਸੂਬੇ ਦੀ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਦੇ ਵਿੱਚ ਪੂਰੀ ਤਰ੍ਹਾਂ ਨਾਕਾਮ ਸਾਬਤ ਹੋ ਰਹੇ ਹਨ ਅਤੇ ਉਹ ਸੂਬੇ ਦੀ ਪਰਵਾਹ ਨਾ ਕਰਦੇ ਹੋਏ ਚੋਣਾਂ ਦੇ ਵਿੱਚ ਰੁੱਝੇ ਹਨ, ਜੋ ਕਿ ਬਹੁਤ ਜ਼ਿਆਦਾ ਅਫਸੋਸਜਨਕ ਹੈ।
ਜੀ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਸੋ ਪਾਰਟੀ ਦੇ ਸਾਡੇ ਸੀਨੀਅਰ ਸਾਥੀ ਸ਼੍ਰੀ ਜੀਵਨ ਗੁਪਤਾ ਜੀ ਔਰ ਸ਼੍ਰੀ ਪ੍ਰਵੀਨ ਬਾਂਸਲ ਜੀ ਔਰ ਬਾਕੀ ਸਭ ਸਾਥੀਆਂ ਨਾਲ ਅੱਜ ਥਾਪਰ ਸਾਹਿਬ ਦਾ ਹਾਲ ਚਾਲ ਜਾਣਨ ਲਈ ਆਏ ਸੀਗੇ। ਜੋ ਉਹਨਾਂ ਨੇ ਵ੍ਰਿਤਾਂਤ ਸੁਣਾਇਆ, ਉਹ ਬੜਾ ਦਿਲ ਨੂੰ ਦਹਿਲਾ ਦੇਣ ਵਾਲਾ ਹੈ। ਇਸ ਪ੍ਰਕਾਰ ਨਾਲ ਦਿਨ ਦਿਹਾੜੇ ਜਿਹੜੇ ਕਾਤਲਾਨਾ ਹਮਲਾ ਹੋਇਆ, ਉਹ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ ਉਹ 'ਤੇ ਸਵਾਲ ਖੜ੍ਹੇ ਕਰਦਾ ਹੈ। ਔਰ ਇਹ ਘਟਨਾ ਕੋਈ ਪਹਿਲੀ ਘਟਨਾ ਨਹੀਂ ਹੈ, ਲਗਾਤਾਰ ਰੋਜ਼ ਪੰਜਾਬ 'ਚ ਇਸ ਪ੍ਰਕਾਰ ਦੀਆਂ ਘਟਨਾਵਾਂ ਹੋ ਰਹੀਆਂ। ਚਾਹੇ ਅੰਮ੍ਰਿਤਸਰ 'ਚ ਹਿੰਦੂ ਨੇਤਾ ਦੀ ਹੱਤਿਆ ਹੋਵੇ, ਨੰਗਲ 'ਚ ਵਿਕਾਸ ਬੱਗਾ ਦੀ ਨਿਰਮਮ ਹੱਤਿਆ ਹੋਈ ਕੁਝ ਮਹੀਨੇ ਪਹਿਲਾਂ, ਇਹਨਾਂ ਦੇ ਉੱਤੇ ਹਮਲਾ ਹੋਇਆ। ਕੱਲ੍ਹ ਹਰਗੋਬਿੰਦ ਸਾਹਿਬ 'ਚ ਗੋਲੀ ਚੱਲੀ ਹੈ, ਦੋ ਲੋਕ ਮਰ ਗਏ ਨੇ। ਸੋ ਹਰ ਦੂਸਰੇ ਤੀਸਰੇ ਦਿਨ ਪੰਜਾਬ 'ਚ ਗੋਲੀ ਚੱਲ ਰਹੀ ਹੈ, ਪੰਜਾਬ 'ਚ ਹੱਤਿਆਵਾਂ ਹੋ ਰਹੀਆਂ, ਲੁੱਟਪਾਟ ਹੋ ਰਹੀ ਹੈ, ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲਿਆ ਹੋਇਆ ਹੈ। ਪਰ ਬਦਕਿਸਮਤੀ ਦੀ ਗੱਲ ਇਹ ਹੈ ਕਿ ਜਿਹੜੇ ਲੋਕਾਂ ਨੂੰ ਸੱਚਮੁੱਚ ਖਤਰਾ ਹੈ, ਉਹਨਾਂ ਦੀ ਸੁਰੱਖਿਆ ਵਾਪਸ ਲੈ ਲੈਂਦੇ ਆ, ਔਰ ਸੁਰੱਖਿਆ ਵਾਪਸ ਲੈ ਕੇ ਅਖਬਾਰ 'ਚ ਇਸ਼ਤਿਹਾਰ ਦੇ ਦਿੰਦੇ ਆ ਕਿ ਭਾਈ ਵਾਪਸ ਲੈ ਲਈਏ, ਇਹਨਾਂ 'ਤੇ ਹਮਲਾ ਕਰ ਲਓ। ਸੋ ਇਹ ਵੀ ਬੜੀ ਵਿਚਾਰਨ ਵਾਲੀ ਗੱਲ ਹੈ। ਸੋ ਜਿੱਥੇ ਅਸੀਂ ਇਹ ਮੰਗ ਕਰਦੇ ਹਾਂ ਕਿ ਦੋਸ਼ੀਆਂ ਦੇ ਖਿਲਾਫ ਕੜੀ ਕਾਰਵਾਈ ਹੋਣੀ ਚਾਹੀਦੀ ਹੈ, ਹਾਲੇ ਵੀ ਇੱਕ ਦੋਸ਼ੀ ਫਰਾਰ ਹੈ, ਪੁਲਿਸ ਉਹਨੂੰ ਜਲਦੀ ਗ੍ਰਿਫਤ ਕਰੇ ਔਰ ਆਉਣ ਵਾਲੇ ਦਿਨਾਂ 'ਚ ਐਸੀਆਂ ਘਟਨਾਵਾਂ ਰੁਕਣ ਉਹਦੇ ਲਈ ਵੀ ਕਾਨੂੰਨ ਵਿਵਸਥਾ ਨੂੰ ਠੀਕ ਕਰਨਾ ਪਏਗਾ। ਸਾਡੇ ਮੁੱਖ ਮੰਤਰੀ ਜੋ ਗ੍ਰਹਿ ਮੰਤਰੀ ਦਾ ਵੀ ਚਾਰਜ ਸੰਭਾਲੀ ਬੈਠੇ ਨੇ ਬਦਕਿਸਮਤੀ ਨਾਲ, ਉਹਨਾਂ ਦਾ ਧਿਆਨ ਹੀ ਨਹੀਂ ਹੈ ਕਾਨੂੰਨ ਵਿਵਸਥਾ ਠੀਕ ਕਰਨ 'ਚ। ਉਹ ਤਾਂ ਇਲੈਕਸ਼ਨ ਟੂਰਿਜ਼ਮ 'ਚ ਪਹਿਲਾਂ ਕੇਜਰੀਵਾਲ ਨੂੰ ਲੈ ਕੇ ਘੁੰਮਦੇ ਰਹੇ, ਫਿਰ ਕੇਜਰੀਵਾਲ ਸਾਹਿਬ ਜੇਲ੍ਹ 'ਚ ਉਹਦੇ ਪਿੱਛੇ ਘੁੰਮਦੇ ਰਹੇ, ਹੁਣ ਵੀ ਉਹ ਡੇਰਾ ਡਾਲ ਕੇ ਜਲੰਧਰ 'ਚ ਇਲੈਕਸ਼ਨਾਂ 'ਚ ਬਿਜ਼ੀ ਨੇ ਔਰ ਪੰਜਾਬ 'ਚ ਰੋਜ਼ ਇਸ ਪ੍ਰਕਾਰ ਦੀਆਂ ਘਟਨਾਵਾਂ ਹੋ ਰਹੀਆਂ। ਸੋ ਸਰਕਾਰ ਨੂੰ ਮੇਰੀ ਚੇਤਾਵਨੀ ਵੀ ਹੈ ਕਿ ਉਹ ਕੁੰਭਕਰਨੀ ਨੀਂਦ ਤੋਂ ਜਾਗੇ, ਲੋਕਾਂ ਦੀ ਸਬਰ ਦੀ ਵੀ ਇੱਕ ਸੀਮਾ ਹੈ। ਸੋ ਅੱਜ ਪੰਜਾਬ ਦੇ ਲੋਕ ਬੜੇ ਤ੍ਰਸਤ ਨੇ। ਸੋ ਮੈਂ ਇੱਕ ਵਾਰੀ ਫੇਰ ਇਸ ਘਟਨਾ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਔਰ ਮੰਗ ਕਰਦਾ ਸਰਕਾਰ ਕੋਲੋਂ ਕਿ ਦੋਸ਼ੀਆਂ ਦੇ ਖਿਲਾਫ ਕੜੀ ਕਾਰਵਾਈ ਹੋਵੇ ਔਰ ਅੱਗੇ ਤੋਂ ਐਸੀਆਂ ਘਟਨਾਵਾਂ ਨਾ ਹੋਣ, ਉਹਦੇ ਲਈ ਪੂਰੇ ਬੰਦੋਬਸਤ ਕੀਤੇ ਜਾਣ।
ਸਰ, ਉਹਨਾਂ ਦੇ ਹਾਲਤ ਵਿੱਚ ਕੋਈ ਸੁਧਾਰ?
ਹਾਲਾਤ 'ਚ ਸੁਧਾਰ ਹੋ ਰਿਹਾ, ਉਹਨਾਂ ਦਾ ਹੌਸਲਾ ਵੀ ਬੁਲੰਦ ਸੀਗਾ ਔਰ ਹਾਲੇ ਇੱਕ ਸਰਜਰੀ ਉਹਨਾਂ ਦੀ ਹੋਰ ਹੋਣੀ ਹੈ। ਅਸੀਂ ਤੇ ਈਸ਼ਵਰ ਅੱਗੇ ਹੀ ਪ੍ਰਾਰਥਨਾ ਕਰਦੇ ਹਾਂ ਕਿ ਜਲਦੀ ਸਿਹਤਯਾਬ ਹੋਣ।
ਕੀ ਲੱਗ ਰਿਹਾ ਸਰ, ਹੁਣ ਤੱਕ ਸਰਕਾਰੀ ਕੋਈ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ?
ਬਦਕਿਸਮਤੀ ਦੀ ਗੱਲ ਹੈ, ਕਹਿੰਦੇ ਨਾ ਰੋਮ ਜਲ ਰਿਹਾ ਸੀ, ਨੀਰੋ ਬੰਸਰੀ ਵਜਾ ਰਿਹਾ ਸੀ। ਪੰਜਾਬ ਦਾ ਵੀ ਇਹੀ ਹਾਲ ਹੈ, ਲੋਕ ਮਰ ਰਹੇ ਨੇ, ਲੋਕਾਂ ਤੇ ਹਮਲੇ ਹੋ ਰਹੇ ਨੇ ਔਰ ਸਰਕਾਰ ਜਿਹੜੀ ਆ ਉਹ ਬਾਂਸਰੀ ਵਜਾ ਰਹੀ ਹੈ, ਉਹ ਮਸਤ ਹੈ, ਪਰ ਲੋਕ ਜਵਾਬ ਦੇਣਗੇ।